ਸਭ ਤੋਂ ਵੱਡੀ ਵਧਾਈ ਤਾਂ ਇਹ ਆ, ਨਾਰਮਲੀ ਜਿੱਥੋਂ ਉਮੀਦਵਾਰ ਲੜਦਾ ਹੈ, ਉੱਥੋਂ ਉਮੀਦਵਾਰ ਆਪਣੇ ਹਲਕੇ 'ਚ ਜ਼ਰੂਰ ਜਿੱਤ ਜਾਂਦਾ ਹੈ। ਪਰ ਇਸ ਵਾਰ ਜਿਹੜਾ ਉਮੀਦਵਾਰ ਇੱਥੋਂ ਲੜਿਆ BJP ਦਾ, ਉਹ ਤੀਜੇ ਨੰਬਰ ਤੇ ਤੁਸੀਂ ਪਹੁੰਚਾਤਾ, ਤੀਜੇ ਨੰਬਰ ਤੇ। ਜੋ ਵੱਡਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਜੋ ਜ਼ਿਲ੍ਹਾ ਬਣਾਉਣ ਦਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰਨੀ ਹੈ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਨਵੇਂ ਚੁਣੇ ਗਏ ਸੰਸਦ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਫਗਵਾੜਾ ਵਿਧਾਨ ਸਭਾ ਹਲਕੇ ਦੇ ਪਾਰਟੀ ਵਰਕਰਾਂ, ਸਮਰਥਕਾਂ ਤੇ ਸਮੂਹ ਵੋਟਰਾਂ, ਸਪੋਰਟਰਾਂ ਦਾ ਧੰਨਵਾਦ ਕਰਨ ਲਈ ਫਗਵਾੜਾ ਪਹੁੰਚੇ। ਸੀਨੀਅਰ ਆਪ ਆਗੂ ਦਲਜੀਤ ਰਾਜੂ ਦੀ ਅਗਵਾਈ ਹੇਠ ਕਰਵਾਏ ਗਏ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਆਗੂ ਤੇ ਪਿੰਡਾਂ ਵਿੱਚੋਂ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ। ਇਸ ਮੌਕੇ ਸੰਬੋਧਨ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਉਹਨਾਂ ਲਈ ਮਾਣ ਵਾਲੀ ਗੱਲ ਹੈ ਕਿ ਭਾਜਪਾ ਦੇ ਗੜ੍ਹ 'ਚ ਉਹਨਾਂ ਨੂੰ ਵੋਟਰਾਂ ਨੇ ਲੀਡ ਦਿੱਤੀ ਹੈ। 2014 ਤੇ 2019 'ਚ ਲਗਾਤਾਰ ਦੋ ਵਾਰ ਜਿੱਤ ਦਰਜ ਕਰਨ ਵਾਲੀ ਭਾਜਪਾ ਦੀ ਉਮੀਦਵਾਰ ਨੂੰ ਵੋਟਰਾਂ ਨੇ ਤੀਸਰੇ ਸਥਾਨ ਤੇ ਪਛਾੜ ਦਿੱਤਾ ਹੈ। ਉਹਨਾਂ ਕਿਹਾ ਕਿ ਫਗਵਾੜਾ ਵਾਸੀਆਂ ਵੱਲੋਂ ਬਖਸ਼ੇ ਮਾਣ ਲਈ ਉਹ ਹਮੇਸ਼ਾ ਰਿਣੀ ਰਹਿਣਗੇ ਅਤੇ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਲਈ ਦਿਨ ਰਾਤ ਇੱਕ ਕਰ ਦੇਣਗੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਨੂੰ ਮਿਲਦੀਆਂ ਰਹਿਣ।
ਕਿ ਮੈਂ ਸਮਝਦਾ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਤੇ ਔਖੀ ਜਿੱਤ ਹੈ ਪਾਰਲੀਮੈਂਟ ਦਾ ਇਲੈਕਸ਼ਨ, ਡਾਕਟਰ ਰਾਜਕੁਮਾਰ ਚੱਬੇਵਾਲ। ਇਹਦੇ ਨਾਲ ਦੋ ਗੱਲਾਂ ਸੀ। ਇੱਕ ਮੇਰੇ ਬੇਟੇ ਦੀ ਐਂਟਰੀ ਸੀ ਰਾਜਨੀਤੀ ਦੇ ਵਿੱਚ, ਇੱਕ ਚੱਬੇਵਾਲ ਦਾ। ਸਾਹਿਬ ਬੂਟਾ ਸਿੰਘ ਤੋਂ ਬਾਅਦ ਸੱਚੀ ਮੇਰਾ ਟਾਰਗੇਟ, ਮੈਂ ਸਭ ਦੇ ਬੁਰਾ ਨਾ ਮਾਨੋ ਕਿ ਸਾਹਿਬ ਬੂਟਾ ਸਿੰਘ ਤੋਂ ਬਾਅਦ ਟਾਰਗੇਟ ਚੱਬੇਵਾਲ ਸੀ, ਮੈਂ ਸਹੀ ਗੱਲ ਕਰਦਾ। ਕਿਉਂਕਿ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਬਣਨਾ ਬੜਾ ਮੁਸ਼ਕਲ ਹੈ। ਉਹ ਗੱਲ ਤੁਹਾਡੀ ਵੋਟਰ, ਤੁਹਾਡੇ ਸਪੋਰਟਰ, ਮੇਰੇ ਦੋਸਤ, ਪ੍ਰੈਸ ਦੇ ਸਾਥੀ ਕਿੰਨੇ ਮੇਰੇ ਸਾਥੀ ਬਾਕੀ ਖੜੇ ਆ, ਮੇਰੇ ਪ੍ਰਧਾਨ, ਹਰ ਇੱਕ ਵਰਕਰ ਪਾਰਟੀ ਦਾ, ਚਾਹੇ ਵੱਡੇ ਅਹੁਦੇ ਤੇ ਸੀ, ਛੋਟੇ ਅਹੁਦੇ ਤੇ ਸੀ, ਮੈਂ ਸਭ ਦਾ ਆਭਾਰੀ। ਡਿਸਟ੍ਰਿਕਟ ਪ੍ਰੈਜ਼ੀਡੈਂਟ ਮਿਸਟਰ ਲਲਿਤ, ਉਹ ਗਏ ਨੇ, ਸੰਦੀਪ ਦੀ ਮੀਟਿੰਗ ਹੈ, ਜਲੰਧਰ ਮੀਟਿੰਗ ਹੈ, ਇਲੈਕਸ਼ਨ ਡਿਊਟੀਆਂ ਲੱਗੀਆਂ ਹੋਈਆਂ। ਤੋ ਮੈਂ ਇਹ ਸਮਝਦਾ ਕਿ ਮੇਰੇ ਬਹੁਤ ਸਾਰੇ ਸਾਥੀ ਮੇਰੇ ਆਪਣੇ, ਜੋ ਕੁਝ ਵੀ ਇਲੈਕਸ਼ਨ ਵਾਪਰਿਆ, ਜਿਹੜਾ ਨਹੀਂ ਵੀ ਵਾਪਰਨ ਵਾਲਾ ਸੀ, ਉਹ ਵੀ ਵਾਪਰਿਆ ਫੈਸਲਾ, ਪਰ ਤੁਹਾਨੂੰ ਮਜਬੂਰ ਕੀਤਾ, ਤੁਸੀਂ ਵੀ ਕਹਿੰਦਾ ਆਮਾ ਜਾਂਦੇ। ਵਕਤ ਤੁਹਾਡੇ ਨਾਲ ਸੀ। ਪੰਜਾਬੀ ਗੱਲ ਕਹਿੰਦੇ ਕਿ ਕੁੱਤੇ ਨੇ ਲੱਤ ਮਾਰੀ ਤੋਂ ਬਾਅਦ ਸਿੱਧਾ ਹੋ ਗਿਆ, ਮੈਂ ਬੈਂਕ ਨਿਕਲ ਗਈ। ਇਹ ਤਾਂ ਐਸੀ ਗੱਲ ਹੋਈ ਹੈ। ਮੈਂ ਸਭ ਦਾ ਧੰਨਵਾਦੀ ਹਾਂ, ਜਿਹੜਾ ਮੇਰਾ ਦੋਸਤ ਹੈ, ਉਹਨਾਂ ਦਾ ਵੀ ਧੰਨਵਾਦੀ ਹਾਂ।
ਕਿਉਂਕਿ ਆਏ ਵੋਟਰ ਬੈਠੇ ਨੇ, ਤੁਸੀਂ ਵੋਟਰ ਹੋ, ਮੇਰੀ ਕੰਸਟੀਚੁਐਂਸੀ ਦੇ ਵੋਟਰ ਜਿਹੜੇ ਨੇ, ਉਹਨਾਂ ਦੀ ਵੋਟ ਬਣੀ ਜਿਹੜੇ ਮੇਰੀ ਕੰਸਟੀਚੁਐਂਸੀ ਦੇ, ਉਹਨਾਂ ਨੇ ਵਾਪਸ ਕਰਨਾ, ਉਹਨਾਂ ਦੀ ਮਾਨਸ ਕਰਨਾ। ਇਹ ਇੱਕ ਉਹਨਾਂ ਦੀ ਪਸੰਦ ਹੈ ਕਿ ਇਸ ਵੇਲੇ ਜਿਹੜਾ ਹੁਸ਼ਿਆਰਪੁਰ ਕੰਸਟੀਚੁਐਂਸੀ ਹੈ, ਉਹਦੇ ਵਿੱਚੋਂ ਫਗਵਾੜੇ ਦੇ ਕੈਂਡੀਡੇਟ ਚੁਣਿਆ ਲੋਕ ਸਭਾ ਦਾ ਮੈਂਬਰ ਰਾਜ ਸਭਾ ਦੇ। ਇਹ ਗੱਲ ਜਿਹੜੀ ਇਹਨਾਂ ਨੇ ਖਾਸ ਕਰਕੇ ਸਾਰੀ ਪ੍ਰੈਸ, ਸਾਰੇ ਸਾਥੀ ਜਿਹੜੇ ਇੱਥੇ ਬੈਠੇ ਨੇ, ਹੱਥ ਕਰਕੇ ਮੇਰਾ ਸਮਰਥਨ ਕਰਿਓ, ਫਗਵਾੜੇ ਨੂੰ ਜ਼ਿਲ੍ਹਾ ਬਣਾਓ, ਫਗਵਾੜੇ ਨੂੰ, ਸਾਰੇ ਹੱਥ ਉੱਚੇ ਕਰੋ, ਫਗਵਾੜੇ ਨੂੰ।
ਮੈਂ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਵੀ ਵਧਾਈਆਂ ਤੁਹਾਨੂੰ, ਵੋਟਾਂ ਤੁਸੀਂ ਪਾਈਆਂ, ਤੁਹਾਡੀਆਂ ਵੋਟਾਂ ਨਾਲ ਡਾਕਟਰ ਸਾਹਿਬ ਜਿੱਤੇ ਆ ਔਰ ਫਗਵਾੜੇ ਤੋਂ ਬਹੁਤ ਵੱਡੀ ਤੁਸੀਂ ਲੀਡ ਨਾਲ ਜਿਤਾਇਆ। ਜਿੰਨੇ ਵੀ ਆ ਤੁਹਾਡਾ ਮਿਹਨਤ ਕੀਤੀ ਹੈ ਵਰਕਰਾਂ ਨੇ, ਦਿਨ ਰਾਤ ਮੇਰੀਆਂ ਭੈਣਾਂ ਨੇ ਕੀਤੀ ਹੈ ਡੋਰ ਡੋਰ ਦੂਰ ਜਾ ਕੇ, ਜਿੰਨਿਆਂ ਨੇ ਮਿਹਨਤ ਕੀਤੀ ਹੈ, ਤੁਹਾਡਾ ਇੱਕ ਇੱਕ ਕਦਮ ਜਿਹੜਾ ਸਿਰ ਮੱਥੇ ਆ ਔਰ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ ਜਿੰਨੀ ਮਿਹਨਤ ਤੁਸੀਂ ਇੰਨੀ ਗਰਮੀ ਦੇ ਵਿੱਚ ਕੀਤੀ ਆ। ਔਰ ਮੈਂਬਰ ਪਾਰਲੀਮੈਂਟ ਬਣੇ ਆ ਤੁਹਾਡੀ ਬਦੌਲਤ ਡਾਕਟਰ ਸਾਹਿਬ, ਮਾਨ ਸਾਹਿਬ ਜੀ ਆ ਤੁਹਾਡੀ ਬਦੌਲਤ ਆ। ਇੱਕੋ ਬੇਨਤੀ ਕਰਨੀ ਆ ਡਾਕਟਰ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਆ, ਮੁੱਖ ਮੰਤਰੀ ਦੇ ਤੁਸੀਂ ਰਾਈਟ ਹੈਂਡ ਆ। ਇੱਕੋ ਇੱਕ ਬੇਨਤੀ ਆ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਇਹ ਤੁਸੀਂ ਜ਼ਰੂਰ ਗੱਲ ਕਰਨੀ ਹੈ ਜਾ ਕੇ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਕਿਉਂਕਿ ਜਿਹੜੀ 2027 ਦੀ ਇਲੈਕਸ਼ਨ ਹੋਣੀ ਹੈ ਨਾ, ਤੇ ਲੋਕਾਂ ਨੇ ਸਾਡੇ ਕੋਲ ਵੀ ਪੁੱਛਣਾ ਵੀ ਤੁਸੀਂ ਵਾਅਦਾ ਕੀਤਾ ਸੀ। ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਡਿਵੈਲਪਮੈਂਟ ਵੱਲੋਂ ਨਾ ਮਾਨ ਸਾਹਿਬ ਨੇ ਕੋਈ ਕਸਰ ਛੱਡੀ ਆ, ਨਾ ਤੁਸੀਂ ਛੱਡਣੀ ਆ। ਜਿੰਨੇ ਪੈਸੇ ਤੁਹਾਨੂੰ ਮਿਲਣੇ ਆ, ਸਾਨੂੰ ਉਹਦੇ ਵਿੱਚੋਂ ਹਿੱਸਾ ਸਾਡਾ ਫਗਵਾੜੇ ਦਾ ਦੇ ਦਿਓ ਬਸ। ਜਿੰਨੇ ਵੀ ਵਰਕਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਗਰਮੀ ਦਾ ਮੌਸਮ ਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੁਹਾਡਾ ਸਾਰਿਆਂ ਦਾ ਫਿਰ ਮੈਂ ਇੱਕ ਇੱਕ ਕਦਮ ਜਿਹੜਾ ਚੱਲਿਆ, ਤੁਸੀਂ ਮਿਹਨਤ ਕੀਤੀ ਹੈ ਤੁਰ ਕੇ ਜਾਂ ਬੂਥਾਂ ਤੇ ਬੈਠ ਕੇ ਜਾਂ ਵੋਟਰਾਂ ਨੂੰ ਘਰੋਂ ਘਰੋਂ ਜਾ ਕੇ, ਸਾਰਿਆਂ ਦਾ ਇੱਕ ਇੱਕ ਕਦਮ ਚੱਲਿਆ ਜਿਹੜਾ ਸਿਰ ਮੱਥੇ ਆ।
ਪਰ ਮਾਨ ਸਾਹਿਬ, ਮਾਨ ਸਾਹਿਬ, ਫਿਰ ਜਿਹੜਾ ਫਗਵਾੜੇ ਦਾ ਕਿਲ੍ਹਾ ਜਿੱਤਿਆ, ਇਹ ਉਹ ਕਿਲ੍ਹਾ ਜਿੱਤਿਆ ਜਿਹੜੀ ਕਿਸੇ ਨੂੰ ਉਮੀਦ ਨਹੀਂ ਸੀ। ਔਰ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਦੇ ਸੀ ਤਾਂ ਕਹਿੰਦੇ ਸੀ ਫਗਵਾੜੇ ਚੋਂ ਤਾਂ 8-10 ਹਜ਼ਾਰ ਤੇ ਆਪਾਂ ਹਾਰਦੇ ਹੀ। ਪਰ ਸਾਥੀਓ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਫਗਵਾੜੇ ਵਿੱਚ ਰੋਡ ਸ਼ੋਅ ਔਰ ਸਾਡੇ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਆਸ਼ੀਰਵਾਦ ਬੇਸ਼ੱਕ ਸਰਕਾਰ ਨੇ, ਕੇਂਦਰ ਸਰਕਾਰ ਨੇ ਨਾਜਾਇਜ਼ ਤਰੀਕੇ ਦੇ ਨਾਲ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਸੀ, ਪਰ ਇਸ ਦੇ ਬਾਵਜੂਦ ਉਹਨਾਂ ਦਾ ਆਸ਼ੀਰਵਾਦ ਔਰ ਸਾਥੀਓ, ਤੁਹਾਡੀ ਮਿਹਨਤ, ਝੁਲਸਦੀ ਹੋਈ ਗਰਮੀ 'ਚ, ਧੁੱਪ ਦੇ ਵਿੱਚ ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਬੀਬੀਆਂ ਬੈਠੀਆਂ, ਔਰ ਉਹਨਾਂ ਨੇ ਤੁਸੀਂ ਸਾਥੀਓ ਜੋ ਡੋਰ ਟੂ ਡੋਰ ਪ੍ਰਚਾਰ ਕੀਤਾ, ਜੋ ਮਿਹਨਤ ਕੀਤੀ ਫਗਵਾੜੇ ਦੇ ਵਿੱਚ, ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ। ਔਰ ਆਪਣਾ ਇੱਕ ਸਾਥੀ ਜਿਹੜਾ ਹੁਸ਼ਿਆਰਪੁਰ ਤੇ ਕੁਰਸੀਆਂ ਵਾਲੇ ਤੁਹਾਡੇ ਕੋਲ ਭੇਜੇ ਸੀ, ਸਰਦਾਰ ਜਸਪਾਲ ਸਿੰਘ ਜੀ, ਤੇ ਉਹਨਾਂ ਦੀ ਸੂਝ-ਬੂਝ ਸਦਕਾ, ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਸਾਥੀਓ, ਅਸੀਂ ਜਿਹੜਾ ਫਗਵਾੜੇ ਵਾਲਾ ਘੇਰਾ ਪੂਰੀ ਕੀਤਾ, ਇਸ ਦੇ ਲਈ ਤੁਹਾਨੂੰ ਬਹੁਤ ਵੱਡੀ ਵਧਾਈ।
ਅੱਜ ਐਮਪੀ ਡਾਕਟਰ ਚੱਬੇਵਾਲ ਸਾਹਿਬ ਜਿੱਤ ਤੋਂ ਪਹਿਲੀ ਵਾਰੀ ਫਗਵਾੜੇ ਫੇਰੀ ਪਾਉਣ ਆਏ ਆ ਤੇ ਸਾਰੇ ਸਮੂਹ ਨਗਰ ਨਿਵਾਸੀਆਂ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਆਪਾਂ ਨੂੰ ਚੱਬੇਵਾਲ ਸਾਹਿਬ ਉਹਨਾਂ ਨੇ ਭਰੋਸਾ ਦਵਾਇਆ ਕਿ ਪਹਿਲ ਦੇ ਆਧਾਰ ਤੇ ਜਿਹੜੇ ਵੀ ਕੰਮ ਅੜੇ ਹੋਊਗੇ, ਕਰਨੇ ਵਾਲੇ ਜ਼ਰੂਰੀ ਸਾਰੇ ਕੰਮ ਕੀਤੇ ਜਾਊਗੇ।